ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਸਟੈਪ ਬਾਈ ਸਟੈਪ ਜਿਹਨੂੰ ਕਹਿੰਦੇ ਆ ਜਿਹੜੇ ਬੰਦੇ ਵੀ ਫੜੇ ਗਏ ਤੇ ਉਹ ਤੋਂ ਰਿਕਵਰੀਆਂ ਵੀ ਹੋਈਆਂ ਇਹਦੇ ਵਿੱਚ ਇਹ ਚ ਸਭ ਤੋਂ ਪਹਿਲਾਂ ਸਾਨੂੰ ਇੱਕ ਕਿਤਲਾ ਮਿਲੀ ਸੀਗੀ ਡੇਰਾਬਸੀ ਪੁਲਿਸ ਨੂੰ ਇਹ ਹਰਸ਼ਪ੍ਰੀਤ ਸਿੰਘ ਅਤੇ ਰਾਜਵੀਰ ਸਿੰਘ ਇਹ ਦੋ ਬੰਦੇ ਜਿਹੜੇ ਜਾਲੀ ਨੰਬਰ ਲਗਾ ਕੇ ਇੱਕ ਮੋਟਰਸਾਈਕਲ ਤੇ ਚੋਰੀ ਦਾ ਮੋਟਰਸਾਈਕਲ ਜਿਹਦੇ ਜਾਲੀ ਨੰਬਰ ਲਗਾਇਆ ਹੋਇਆ ਉਹ ਲਗਾ ਕੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ ਇਨਫਾਰਮੇਸ਼ਨ ਮਿਲਣ ਤੇ ਜਿਹੜੇ ਸਾਡੀ ਡੇਰਾਬਸੀ ਦੀ ਟੀਮ ਹੈ ਉਹ ਇਮੀਡੀਏਟਲੀ ਐਕਟਿਵ ਹੋਈ ਤੇ ਜਦੋਂ ਉਹਨਾਂ ਨੂੰ ਫੜਿਆ ਗਿਆ ਤਾਂ ਉਹਨਾਂ ਦੋਨਾਂ ਤੋਂ ਦੋ ਜਿਹੜੇ ਰਾਜੇਜ ਅਸਲੇ ਜਿਹੜੇ ਸੀ ਉਹ ਬਰਾਮਦ ਹੋਏ। ਉਹਨੂੰ ਜਦੋਂ ਪੁੱਛਗੀਆਂ ਦੌਰਾਨ ਪਤਾ ਕੀਤਾ ਕਿ ਅਸਲੇ ਆਏ ਕਿੱਥੋਂ ਹੈ ਤਾਂ ਉਹਨਾਂ ਨੇ ਅੱਗੇ ਇੱਕ ਰਮਨਦੀਪ ਤੇ ਕਾਰਤਿਕ ਦਾ ਜਿਹੜਾ ਹੈਗਾ ਜ਼ਿਕਰ ਕੀਤਾ। ਜਦੋਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਤੋਂ ਵੀ ਨਜਾਇਜ਼ ਅਸਲੇ ਜਿਹੜੇ ਸੀਗੇ ਬਰਾਮਦ ਕੀਤੇ ਗਏ। ਉਹ ਤੋਂ ਬਾਅਦ ਜਦੋਂ ਚੈੱਕ ਕਰਾਇਆ ਗਿਆ ਤਾਂ ਉਹ ਕਹਿੰਦੇ ਜੀ ਆ ਸਾਰੇ ਜਿਹੜੇ ਅਸਲੇ ਸੀਗੇ ਇਹਨਾਂ ਨੂੰ ਜੈਦੀਪ ਜੋ ਕਿ ਰਾਜਸਥਾਨ ਦਾ ਰਹਿਣ ਵਾਲਾ ਹੈ ਉਹਨੇ ਦਿੱਤੇ। ਜਿਹੜਾ ਇਹ ਜੈਦੀਪ ਹੈ ਇਹਦਾ ਕ੍ਰਿਮਿਨਲ ਬੈਕਗ੍ਰਾਉਂਡ ਹੈ। ਇਹਦਾ ਜਿਹੜਾ ਜੈਦੀਪ ਦਾ ਹੈਗੇ ਤੇ ਇਹ ਗੈਂਗਸਟਰ ਮਿੰਟੂ ਮੋਤਸੀਆਂ ਨਾਲ ਜਿਹੜਾ ਹੈਗਾ ਜੁੜਿਆ ਹੋਇਆ ਹੈ ਮਿੰਟੂ ਮੋਤਸੀਆਂ ਨਾਲ ਜਿਹੜਾ ਜੁੜਿਆ ਹੋਇਆ ਹੈ ਜਿਹੜਾ ਕਿ ਅੱਗੇ ਲੋਰੈਂਸ ਗੈਂਗ ਦਾ ਮੈਂਬਰ ਹੈ ਤਾਂ ਇਹ ਜਿਹੜੇ ਵੈਪਨਸ ਜਿਹੜੇ ਅਸਲੇ ਸੀਗੇ ਇਹ ਸਾਰੇ ਇੱਕ ਟੋਟਲ ਮਿਲਾ ਕੇ 6 ਵੈਪਨਸ ਜਿਹੜੇ ਹੈਗੇ ਸਾਨੂੰ ਰਿਕਵਰ ਹੋਏ ਇਹਨਾਂ ਤੋਂ ਇਹਨਾਂ ਪੱਜੇ ਬੰਦਿਆਂ ਤੋਂ ਪੰਜ ਦੇ ਪੰਜ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨਾਂ ਦਾ ਜਿਹੜਾ ਮੋਟਿਵ ਸੀਗਾ ਇਹ ਡੇਰਾਬਸੀ ਲਾਲਨੂ ਇਲਾਕੇ ਦੇ ਵਿੱਚ ਹੀ ਕਿਸੇ ਇਨਸੀਡੈਂਟ ਨੂੰ ਅੰਜਾਮ ਦੇਣਾ ਸੀਗਾ ਜਿਹਦੀ ਡਿਟੇਲਸ ਅਸੀਂ ਅਜੇ ਡੈਲੀਬਰੇਟਲੀ ਸ਼ੇਅਰ ਨਹੀਂ ਕਰ ਰਹੇ ਆ ਇਹ ਇਨਸੀਡੈਂਟ ਦੇ ਵਿੱਚ ਇਹਨਾਂ ਨੂੰ ਅੰਜਾਮ ਦੇਣਾ ਸੀਗਾ ਇਹਦੇ ਵਿੱਚ ਸਾਨੂੰ ਰਿਕਵਰੀ ਜਿਹੜੀ ਹੈਗੀ ਹੈ 6 ਵੈਪਨ ਰਿਕਵਰ ਹੋਏ ਆ ਜਿਹਦੇ ਵਿੱਚ 4 12 23 ਬੋਲਦੇ ਨੇ ਇੱਕ 30 ਬੋਲਦਾ ਤੇ ਇੱਕ ਰਾਈਫਲ ਹੈ ਅ 2 ਲਾਈਵ ਕੈਟਰੇਜਸ ਹੈਗੇ ਆ ਪਲੱਸ ਜਿਹੜੀ ਚੋਰੀशुदा ਜਾਲੀ ਨੰਬਰ ਲੱਗਿਆ ਹੋਇਆ ਜਿਹੜੀ ਬਾਈਕ ਹੈ ਉਹ ਬਰਾਮਦ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀ ਆਇਆ ਹੈ ਕਿ ਜਿਹੜਾ ਹਸਨਪ੍ਰੀਤ ਹੈ ਤੇ ਰਾਜਵੀਰ ਇਹ ਦੋਨੋਂ ਕਦੋਂ ਰਾਦੇ ਨਾਲ ਮਿਲੇ ਹੋਏ ਸੀਗੇ ਤੇ ਕਿਸ ਤਰ੍ਹਾਂ ਦਾ ਇਹਨਾਂ ਦੀ ਕੂੜੀ ਰੈਕੀ ਚੱਲਦੀ ਸੀ ਇਹ ਚ ਬੇਸਿਕਲੀ ਇਹ ਜਿਹੜਾ ਮੇਨ ਇਹ ਕਹੀ ਪਿੰਨ ਹੈ ਉਹ ਜੈਦੀਪ ਹੈ ਇਹ ਜੈਦੀਪ ਜਿਹੜਾ ਬੰਦਾ ਹੈ ਇਹਨੇ ਇਹਨਾਂ ਨੂੰ ਆਪਣੇ ਨਾਲ ਜੋੜਿਆ ਹੋਇਆ ਸੀਗਾ ਤੇ ਇਹ ਕਿਉਂਕਿ ਜੈਦੀਪ ਤਾਂ ਬਾਹਰ ਰਹਿੰਦਾ ਵਾਲਾ ਬੰਦਾ ਹੈਗਾ ਰਾਜਸਥਾਨ ਦਾ ਤੇ ਜਿਹੜੇ ਇਹ ਬੰਦੇ ਹੈਗੇ ਇਹ ਲੋਕਲ ਹੈ ਤੇ ਇਹ ਚ ਕਾਰਤਿਕ ਦੀ ਇਨਵੋਲਵਮੈਂਟ ਹੈ ਇਸ ਰੇਨ ਜਿਹੜਾ ਹੈਗਾ ਕਾਰਤਿਕ ਜਿਹੜਾ ਹੈਗਾ ਲੋਕਲ ਬੰਦਾ ਹੈਗਾ ਕਾਰਤਿਕ ਡੇਰਾਵਸੀ ਦਾ ਰਹਿਣ ਵਾਲਾ ਹੈ ਇਹ ਚ ਕਾਰਤਿਕ ਨੇ ਜੈਦੀਪ ਨਾਲ ਟਾਲਦੇਲ ਕੀਤਾ ਜੈਦੀਪ ਨਾਲ ਤਾਲਵੇਲ ਕਰਕੇ ਇਹਨਾਂ ਦੇ ਨਾਲ ਜਿਹੜੇ ਬਾਕੀ ਦਿਲ ਬੰਦੇ ਇਹਨਾਂ ਨੂੰ ਜੋੜਿਆ ਜੈਦੀਪ ਨੇ ਤਾਂ ਕਿ ਉਹ ਇਨਸੀਡੈਂਟ ਨੂੰ ਅੰਜਾਮ ਦੇ ਸਕਣ ਤਾਂ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਤੇ ਵੈਪਨ ਦੀ ਰਿਕਵਰੀ ਦੇ ਨਾਲ ਜਿਹੜਾ ਇੱਕ ਡੇਹੜਾ ਬਸੀ ਲਾਲਰੋਈ ਇਲਾਕੇ ਦੇ ਵਿੱਚ ਇੱਕ ਵੱਡੀ ਵਾਰਦਾਤ ਹੋਣੀ ਸੀ ਉਸ ਨੂੰ ਅੰਜਾਮ ਦੇਣ ਤੋਂ ਰੋਕਿਆ ਗਿਆ ਸਰ ਕੋਈ ਰਾਈਵਲ ਗੈਂਗ ਨੂੰ ਲੈ ਕੇ ਸਿੱਧਾ ਕੁਝ ਇਸ ਤਰ੍ਹਾਂ ਦਾ ਸੀਗਾ ਕੋਈ ਇਹ ਚ ਰਾਈਵਲ ਗੈਂਗ ਦੀ ਆਪਾਂ ਗੱਲ ਨਹੀਂ ਕਰ ਸਕਦੇ ਪਰ ਇਹਦੇ ਵਿੱਚ ਆਪਸੀ ਲੜਾਈ ਝਗੜਾ ਸੀਗਾ ਉਹ ਆਪਸੀ ਲੜਾਈ ਝਗੜੇ ਦੇ ਚੱਕਰ ਦੇ ਵਿੱਚ ਜਿਹੜਾ ਸੀਗਾ ਇੱਕ ਇਨਸੀਡੈਂਟ ਜਿਹੜਾ ਸੀਗਾ ਹੁਣ ਇਹਨਾਂ ਨੇ ਮਾਰਨਾ ਸੀ ਉਹਨੂੰ ਜਾਂ ਫਿਰ ਉਹਨੂੰ ਥਰਾਨਾ ਸੀਗਾ ਵਾਇਰਿੰਗ ਕਰਕੇ ਇਹ ਡੂਰਿੰਗ ਅਸੀਂ ਇਨਵੈਸਟੀਗੇਸ਼ਨ ਦੇਖਾਂਗੇ ਇਹਦੇ ਵਿੱਚ ਤੇ ਪਰ ਇਹ ਹੈ ਕਿ ਕਿਸੇ ਨੂੰ ਟਾਰਗੇਟ ਇਹਨਾਂ ਨੇ ਕਰਨਾ ਸੀ ਸਰ ਇਹ ਪੰਜੇ ਬਲੇ ਕਿੱਦਾਂ ਨੇ ਆਪ ਹਾਂਜੀ ਮੇਨ ਜੜਾ ਕਰਦੇ ਇਹ ਸਾਰੇ ਮਲੇ ਕਿੱਦਾਂ ਸੀ ਕੰਦੇ ਆਪ ਇਹ ਜਿਹੜਾ ਹ ਜੈਦੀਪ ਇਹਨੇ ਮਿਲਾਇਆ ਇਹ ਬੇਸਿਕਲੀ ਸਾਰੇ ਜੈਦੀਪ ਦੇ ਨਾਲ ਅੱਗੇ ਕੱਛਦੇ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਅਸਲਪ੍ਰੀਤ ਤੇ ਰਾਜਮੀਰ ਦਾ ਜਿਹੜਾ ਸਭ ਤੋਂ ਪਹਿਲਾਂ ਫੜੇ ਸੀ ਨੰਬਰ 8 ਤੇ ਇੱਕ ਲੱਗ ਨਹੀਂ ਇਹਨਾਂ ਦਾ ਨਹੀਂ ਸਿਰਫ ਜੈਦੀਪ ਦਾ ਕ੍ਰਿਮੀਨਲ ਬੈਕਗ੍ਰਾਉਂਡ ਸਾਰੇ ਪ੍ਰੈਸ਼ਰਸ ਕੀ ਸਰ ਜੈਦੀਪ ਨੇ ਕੋਈ ਪਹਿਲੇ ਗੋਹੇ ਵੀ ਦਿੱਤੇ ਜਾਂ ਕੋਈ ਫਾਈਨੈਂਸ਼ਲੀ ਇਸ ਤਰ੍ਹਾਂ ਦਾ ਕੋਈ ਸਰੈਂਸ਼ਲੀ ਕਾਰਤਿਕ ਦੇ ਨਾਲ ਕਾਰਤਿਕ ਨੇ ਫਾਈਨੈਂਸ਼ਲੀ ਜਿਹਦਾ ਸੀਗਾ ਉਹ ਕਾਰਤਿਕ ਦਾ ਬੈਕਗ੍ਰਾਉਂਡ ਕੀ ਹੈ ਸਰ ਜਿਹੜਾ ਐਸਜੀਪੀ ਰਹਿੰਦਾ ਹੈ ਹਾਊਸਿੰਗ ਇਹ ਤਾਂ ਕੋਈ ਟਰਮੀਨਲ ਰਿਕਾਰਡ ਤਾਂ ਹੈ ਨਹੀਂ ਕੋਈ ਰਿਕਾਰਡ ਕੋਈ ਨਹੀਂ ਪਰ ਲੜਾਈ ਝਗੜੇ ਦੇ ਹੈਗੇ ਇਹ ਚੱਕਰ ਕੀ ਹੈ ਇਹਨਾਂ ਸਾਰਿਆਂ ਦਾ ਇਹ ਸਾਰੇ 20s ਦੇ ਵਿੱਚ ਸਰ ਵੀਕ ਦੀ 20s अर्ली 20s ਦੇ ਕੋਈ ਸਸਪੈਕਟਿਡ ਗੈਂਗਵਾਰ ਕਿਤੇ ਗੈਂਗਵਾਰ ਤਾਂ ਸਪੈਸੀਫਿਕਲੀ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਆਪਸ ਲੜਾਈ ਸੀ ਮੱਲਿਆਂ ਦੀ ਲੜਾਈ ਹੁੰਦੀ ਉਸ ਟਾਈਪ ਦੀ ਲੜਾਈ ਸੀ ਠੀਕ ਹੈ ਪਰ ਇਹ ਇਹ ਹੈ ਕਿ ਉਹ ਲੜਾਈ ਜਿਹੜੀ ਸੀਗੀ ਇਸ ਕੇਸ ਦੇ ਉੱਪਰ ਤੇ ਕਰ ਹੋ ਗਈ ਸਰ ਇਹ ਜੈਦੀਪ ਨੇ ਇਹਨਾਂ ਨੂੰ ਪ੍ਰੋਵਾਈਡ ਕਿਸ ਤਰ੍ਹਾਂ ਕਰਾਇਆ ਇਹ ਕੋਈ ਸ਼ੰਕ ਇਨਵੈਸਟੀਗੇਸ਼ਨ ਹੈ ਇਹ ਚ ਇਹ ਵੀ ਬੜ ਕੇ ਬੜਾ ਇੰਟਰਸਟਿੰਗ ਹੈਗੇ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਤੇ ਕਰਾਇਆ ਜਿਹੜੇ ਵੈਪਨ ਸੀਗੇ ਇੰਟਰਨੈਟ ਦੇ ਥਰੂ ਪ੍ਰਕਿਊਰ ਕੀਤੇ ਗਏ ਸੀ ਤਾਂ ਉਹ ਜਿਹੜਾ ਇੰਟਰਨੈਟ ਦੇ ਥਰੂ ਜਿੱਥੋਂ ਪ੍ਰਕਿਊਰ ਹੋਏ ਸੀਗੇ ਉਹ ਸਾਡੀਆਂ ਟੀਮਾਂ ਉਨ ਲੱਗੀਆਂ ਹੋਈਆਂ ਜਿਹੜੀ ਇਨਵੈਸਟੀਗੇਸ਼ਨ ਜਿੱਥੋਂ ਆਈ ਸੀਗੀ ਉਹ اسی ਟ੍ਰੇਸ ਕਰ ਇਹ ਸਰ ਬਹੁਤ ਵੱਡੀ ਪ੍ਰੋਬਲਮ ਹੈ ਪਹਿਲਾਂ ਜੇ ਅਸੀਂ ਡਿਸਕਸ ਉਸ ਨੂੰ ਲੈ ਕੇ ਤੁਹਾਡਾ ਕੋਈ ਸਾਈਬਰ ਸੈੱਲ ਕੰਮ ਕਰ ਰਿਹਾ ਕਿਉਂਕਿ ਪਹਿਲਾ ਮਾਮਲਾ ਨਹੀਂ ਹੈ ਸੋ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਬਿਲਕੁਲ ਸਾਡੀ ਜਿਹੜੀਆਂ ਸਾਈਬਰ ਸੋਸ਼ਲ ਮੀਡੀਆ ਮਾਨੀਟਰਿੰਗ ਟੀਮਸ ਹੈਗੀਆਂ ਡਿਸਟ੍ਰਿਕਟ ਲੈਵਲ ਤੇ ਵੀ ਤੇ ਸਟੇਟ ਲੈਵਲ ਤੇ ਵੀ ਰੈਗੂਲਰ ਅਸੂ ਨੂੰ ਮਾਨੀਟਰ ਕਰਦੀਆਂ ਨੇ ਤੇ ਕੋਈ ਵੀ ਇਹੋ ਜੀ ਚੀਜ਼ ਧਿਆਨ ਚੰਦਦੀ ਹੈ ਤਾਂ ਇਮੀਡੀਏਟਲੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ ਪਿੱਛੇ ਜਿਹੜੀ ਵੀ ਆਈ ਤੁਮ ਜਲੰਧਰ ਏਰੀਆ ਦੇ ਵਿੱਚ ਵੀ ਇਹ ਜਿਹਾ ਕੋਈ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਬੰਦੇ ਮਿਜਰਲੀ ਫੜੇ ਗਏ ਸੀ ਤਾਂ ਇਹ ਸਾਰੇ ਰੈਗੂਲਰ ਸਾਡੀਆਂ ਟੀਮ ਦੇ ਦੇ ਵਿੱਚ ਕੰਮ ਕਰਦੀਆਂ ਇਹ ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਸਟੈਪ ਬਾਈ ਸਟੈਪ ਜਿਹਨੂੰ ਕਹਿੰਦੇ ਆ ਜਿਹੜੇ ਬੰਦੇ ਵੀ ਫੜੇ ਗਏ ਤੇ ਉਹ ਤੋਂ ਰਿਕਵਰੀਆਂ ਵੀ ਹੋਈਆਂ ਇਹਦੇ ਵਿੱਚ ਇਹ ਚ ਸਭ ਤੋਂ ਪਹਿਲਾਂ ਸਾਨੂੰ ਇੱਕ ਇਤਲਾ ਮਿਲੀ ਸੀਗੀ ਡੇਰਾਬਸੀ ਪੁਲਿਸ ਨੂੰ ਕਿ ਹਰਸ਼ਪ੍ਰੀਤ ਸਿੰਘ ਅਤੇ ਰਾਜਵੀਰ ਸਿੰਘ ਇਹ ਦੋ ਬੰਦੇ ਜਿਹੜੇ ਜਾਲੀ ਨੰਬਰ ਲਗਾ ਕੇ ਇੱਕ ਮੋਟਰਸਾਈਕਲ ਤੇ ਚੋਰੀ ਦਾ ਮੋਟਰਸਾਈਕਲ ਜਿਹਦੇ ਜਾਲੀ ਨੰਬਰ ਲਗਾਇਆ ਹੋਇਆ ਉਹ ਲਗਾ ਕੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ ਇਨਫਾਰਮੇਸ਼ਨ ਮਿਲਣ ਤੇ ਜਿਹੜੇ ਸੈਟਰੀ